ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਅਸਲ ਅਤੇ ਰਵਾਇਤੀ ਸਕੂਲਾਂ ਦੀ, ਤਾਂ ਸੁਭਾਵਕ ਤੌਰ 'ਤੇ ਪਿੰਡਾਂ ਵਿੱਚ ਚੱਲਦੇ ਸਰਕਾਰੀ ਸਕੂਲਾਂ ਦਾ ਜ਼ਿਕਰ ਜ਼ਰੂਰ ਹੋਵੇਗਾ, ਜਿਨ੍ਹਾਂ ਤੋਂ ਪੜ੍ਹ ਕੇ ਉੱਚੇ ਅਹੁਦਿਆਂ ਤੱਕ ਲੋਕ ਪਹੁੰਚੇ, ਇਮਾਨਦਾਰ ਆਗੂਆਂ ਵਜੋਂ ਵਿਚਰੇ ਅਤੇ ਵੱਖ-ਵੱਖ ਖੇਤਰਾਂ ਵਿੱਚ ਉਹਨਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਕਿਸੇ ਸਮੇਂ ਸਰਕਾਰੀ ਸਕੂਲਾਂ ਵਿੱਚ ਇਸੇ ਤਰ੍ਹਾਂ ਦੇ ਹੋਣਹਾਰ ਵਿਦਿਆਰਥੀ ਪੜ੍ਹ ਕੇ ਅੱਗੇ ਜਾ ਕੇ ਸੂਬੇ ਅਤੇ ਦੇਸ਼ ਦਾ ਨਾਂ ਰੌਸ਼ਨ ਕਰਦੇ ਰਹੇ ਨੇ। ਪਰ ਪਿਛਲੇ ਸਾਲਾਂ ਦੌਰਾਨ ਸਰਕਾਰੀ ਸਕੂਲਾਂ ਦਾ ਘੇਰਾ ਛੋਟਾ ਹੋਇਆ, ਸਿੰਗੜਦਾ ਨਜ਼ਰ ਆਇਆ ਤੇ ਨਾਲ ਦੀ ਨਾਲ ਪ੍ਰਾਈਵੇਟ ਸਕੂਲਾਂ ਵਿੱਚ ਦਾਖਲੇ ਵਧੇ ਨੇ ਤੇ ਸਰਕਾਰੀ ਸਕੂਲ ਕਈ ਤਾਂ ਬੰਦ ਹੋਣ ਕੰਢੇ ਪਹੁੰਚ ਗਏ, ਕਈਆਂ ਨੂੰ ਮਰਜ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਦਾ ਰਲੇਵਾਂ ਕਰ ਦਿੱਤਾ ਗਿਆ। ਸੋ ਸਰਕਾਰੀ ਸਕੂਲਾਂ ਨੂੰ ਲੈ ਕੇ ਹਾਲਾਤ ਲਗਾਤਾਰ ਬਦਲਦੇ ਰਹੇ ਨੇ ਤੇ ਇਸ ਵੇਲੇ ਸਰਕਾਰੀ ਸਕੂਲ ਇੱਕ ਸੰਘਰਸ਼ ਵਾਲੇ ਦੌਰ ਵਿੱਚੋਂ ਲੰਘਦੇ ਹੋਏ ਨਜ਼ਰ ਆਉਂਦੇ ਨੇ। ਸੋ ਅਜਿਹੇ ਵਿੱਚ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਸਰਕਾਰੀ ਸਕੂਲਾਂ ਦੀ ਇਸ ਵੇਲੇ ਕੀ ਸਥਿਤੀ ਹੈ ਅਤੇ ਕਿਉਂ ਹੈ। ਇਸ ਬਹੁਤ ਅਹਿਮ ਵਿਸ਼ੇ ਬਾਰੇ ਆਓ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਪਿਛਲੇ ਸਮੇਂ ਦੌਰਾਨ ਪੰਜਾਬ ਵਿੱਚ ਭਾਵੇਂ ਨਵੇਂ ਕਿਸਮ ਦੇ ਸਕੂਲ, ਭਾਵ ਕਿ ਸਮਾਰਟ ਸਰਕਾਰੀ ਸਕੂਲ ਖੁੱਲ੍ਹਦੇ ਰਹੇ ਨੇ, ਇਹਨਾਂ ਵਿੱਚੋਂ ਕਈਆਂ ਨੂੰ ਪਿੰਡ ਵਾਸੀਆਂ ਨੇ ਆਪਣੇ ਪੱਧਰ ਉੱਤੇ ਜਾਂ ਫਿਰ ਪ੍ਰਵਾਸੀ ਪੰਜਾਬੀਆਂ ਦੇ ਯੋਗਦਾਨ ਸਦਕਾ ਮਿਆਰੀ ਸਕੂਲ ਬਣਾਇਆ, ਪਰ ਫਿਰ ਵੀ ਅਜਿਹੇ ਸਮਾਰਟ, ਆਧੁਨਿਕ ਸਹੂਲਤਾਂ ਵਾਲੇ ਅਤੇ ਬਿਹਤਰੀਨ ਸਰਕਾਰੀ ਸਕੂਲਾਂ ਦੀ ਗਿਣਤੀ ਕਾਫੀ ਘੱਟ ਜਾਪਦੀ ਹੈ, ਜਦਕਿ ਬਹੁਤੇ ਸਰਕਾਰੀ ਸਕੂਲ ਉਹ ਨੇ ਜੋ ਹਾਲੇ ਵੀ ਸਹੂਲਤਾਂ ਤੋਂ ਸੱਖਣੇ ਨੇ, ਜਿਨ੍ਹਾਂ ਵਿੱਚ ਜਾਂ ਤਾਂ ਵਿਦਿਆਰਥੀਆਂ ਦੀ ਕਮੀ ਨਜ਼ਰ ਆਉਂਦੀ ਹੈ ਜਾਂ ਫਿਰ ਅਧਿਆਪਕ ਘੱਟ ਨਜ਼ਰ ਆਉਂਦੇ ਨੇ। ਇਸੇ ਕਰਕੇ ਸਰਕਾਰੀ ਸਕੂਲਾਂ ਦਾ ਢਾਂਚਾ ਹਾਲੇ ਵੀ ਸੰਘਰਸ਼ ਕਰਦਾ ਹੋਇਆ ਹੀ ਨਜ਼ਰ ਆਉਂਦਾ ਹੈ। ਹੁਣ ਇਸ ਸੰਬੰਧੀ ਜੋ ਤਾਜ਼ਾ ਅੰਕੜੇ ਜਾਰੀ ਹੋਏ ਨੇ, ਉਹ ਇਹ ਗੱਲ ਬਿਆਨ ਕਰਦੇ ਨੇ ਕਿ ਪੰਜਾਬ ਵਿੱਚ ਸਰਕਾਰੀ ਸਕੂਲਾਂ ਨੂੰ ਲਗਾਤਾਰ ਜਿੰਦੇ ਲੱਗ ਰਹੇ ਨੇ, ਜਦ ਕਿ ਪ੍ਰਾਈਵੇਟ ਯਾਨੀ ਕਿ ਨਿੱਜੀ ਸਕੂਲਾਂ ਦੀ ਗਿਣਤੀ ਵੱਧ ਰਹੀ ਹੈ। ਲੰਘੇ ਇੱਕ ਦਹਾਕੇ ਦਾ ਰੁਝਾਨ ਵੀ ਇਸੇ ਗੱਲ ਦਾ ਗਵਾਹ ਹੈ ਕਿ ਪੰਜਾਬ ਵਿੱਚ ਹਰੇਕ ਵਰ੍ਹੇ ਔਸਤਨ ਇੱਕ ਸੌ ਤਰਵੰਜਾ ਸਰਕਾਰੀ ਸਕੂਲ ਜਾਂ ਤਾਂ ਬੰਦ ਹੋਏ ਨੇ ਜਾਂ ਫਿਰ ਮਰਜ ਹੋਏ ਨੇ, ਭਾਵ ਕਿ ਇਹਨਾਂ ਦਾ ਰਲੇਵਾਂ ਕੀਤਾ ਗਿਆ। ਕਰੋਨਾ ਮਹਾਮਾਰੀ ਦੌਰਾਨ ਪ੍ਰਾਈਵੇਟ ਸਕੂਲਾਂ ਨੂੰ ਵੀ ਜਿੰਦੇ ਲੱਗੇ ਸਨ, ਪਰ ਉਸ ਤੋਂ ਬਾਅਦ ਪ੍ਰਾਈਵੇਟ ਸਕੂਲ ਫਿਰ ਵੀ ਕੁਝ ਹਾਲਤ ਤੱਕ ਅੱਗੇ ਵੱਧਦੇ ਰਹੇ, ਜਦ ਕਿ ਸਰਕਾਰੀ ਸਕੂਲ ਸੰਘਰਸ਼ ਕਰਦੇ ਹੀ ਨਜ਼ਰ ਆਏ। ਪਿਛਲੇ ਦਸ ਸਾਲਾਂ ਦੌਰਾਨ ਇੱਕ ਹਜ਼ਾਰ ਪੰਜ ਸੌ ਤੀਹ ਸਰਕਾਰੀ ਸਕੂਲ ਬੰਦ ਜਾਂ ਮਰਜ ਹੋਏ ਨੇ, ਜਦਕਿ ਇਹਨਾਂ ਦਸ ਸਾਲਾਂ ਦੌਰਾਨ ਪ੍ਰਾਈਵੇਟ ਸਕੂਲ ਤਿੰਨ ਸੌ ਨੌਂ ਦੇ ਅੰਕੜੇ ਨਾਲ ਵਧੇ ਨੇ।
ਸੂਬੇ ਵਿੱਚ ਸਾਲ ਵੀਹ ਸੌ ਤੇਈ ਚੌਵੀ ਤੱਕ ਸਰਕਾਰੀ ਸਕੂਲਾਂ ਵਿੱਚ ਸਿਰਫ ਸੰਤਾਲੀ ਅਸ਼ਾਰੀਆ ਇੱਕ ਚਾਰ ਫੀਸਦ ਬੱਚੇ ਹੀ ਪੜ੍ਹਦੇ ਸਨ, ਜਦਕਿ ਪ੍ਰਾਈਵੇਟ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਜ਼ਿਆਦਾ ਰਹੀ। ਮੌਜੂਦਾ ਸਮੇਂ ਸਰਕਾਰੀ ਸਕੂਲਾਂ ਦਾ ਅੰਕੜਾ ਵੀ ਇਸੇ ਤਰ੍ਹਾਂ ਦੀ ਤਸਵੀਰ ਪੇਸ਼ ਕਰਦਾ ਹੈ। ਸਰਕਾਰੀ ਰਿਪੋਰਟ ਮੁਤਾਬਕ ਸੂਬੇ ਦੇ ਦੋ ਹਜ਼ਾਰ ਬਾਨਵੇਂ ਸਕੂਲਾਂ ਵਿੱਚ ਸਿਰਫ ਇੱਕ ਇੱਕ ਅਧਿਆਪਕ ਹੀ ਮੌਜੂਦ ਹੈ। ਸਮੇਂ ਦੇ ਨਾਲ ਨਾਲ ਕਈ ਯੋਜਨਾਵਾਂ ਲਿਆਂਦੀਆਂ ਗਈਆਂ, ਖਾਸ ਕਰ ਸਕੂਲ ਆਫ ਐਮੀਨੈਂਸ ਵੱਲ ਵੀ ਕਾਫੀ ਜ਼ੋਰ ਪਿਛਲੇ ਸਮੇਂ ਦੌਰਾਨ ਦਿੱਤਾ ਜਾਂਦਾ ਆ ਰਿਹਾ ਹੈ ਅਤੇ ਅਧਿਆਪਕਾਂ ਅਤੇ ਪ੍ਰਿੰਸੀਪਲਾਂ ਨੂੰ ਸਿਖਲਾਈ ਅਤੇ ਟ੍ਰੇਨਿੰਗ ਲੈਣ ਲਈ ਵਿਦੇਸ਼ਾਂ ਵੱਲ ਭੇਜੇ ਜਾਣ ਦਾ ਰੁਝਾਨ ਵੀ ਸ਼ੁਰੂ ਹੋਇਆ। ਪਰ ਇਸ ਦੇ ਬਾਵਜੂਦ ਪੰਜਾਬ ਦੇ ਵਿੱਦਿਆ ਢਾਂਚੇ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਸਰਕਾਰੀ ਸਕੂਲਾਂ ਦੀ ਦਸ਼ਾ ਅਤੇ ਦਿਸ਼ਾ ਸੁਧਾਰਨ ਲਈ ਹਾਲੇ ਵੀ ਬਹੁਤ ਵੱਡੇ ਪੱਧਰ ਉੱਤੇ ਕੰਮ ਕੀਤੇ ਜਾਣ ਦੀ ਗੱਲ ਸਾਹਮਣੇ ਆਉਂਦੀ ਹੈ।